ਇਹਨਾਂ ਨੂੰ ਸ਼ਰਮ ਹੈ ਨਹੀਂ, ਪਰ ਤੁਸੀਂ ਤਾਂ ਸਮਝ ਲਓ। ਅੱਜ ਅਖਬਾਰ ਦੇਖ ਕੇ ਨਾ, ਮੈਂ ਕਹਿੰਦਾ ਅੱਜ ਦਾ ਦਿਨ ਉਹ ਦਿਨ ਆ ਜਿਹੜੇ ਦਿਨ ਕੀ ਆ, ਇੱਕ ਜੰਮਿਆ ਤੇ ਇੱਕ ਮਰਿਆ, ਜਿਨ੍ਹਾਂ ਨੇ ਪੰਜਾਬ ਦਾ ਕੰਘਾ ਕਰਿਆ। ਅੱਜ ਉਹਨਾਂ ਦਾ ਦਿਨ ਸੀ, ਅੱਜ 20 ਅਗਸਤ ਆ। ਅੱਜ ਦੇ ਦਿਨ ਹਰਚੰਦ ਸਿੰਘ ਲੌਂਗੋਵਾਲ, ਕੌਮ ਦਾ ਗੱਦਾਰ, ਠੀਕ ਹੈ, ਅੱਜ ਦੇ ਦਿਨ ਮਰਿਆ ਸੀ। ਤੇ ਦੂਜੇ ਪਾਸੇ ਰਾਜੀਵ ਗਾਂਧੀ ਅੱਜ ਦੇ ਦਿਨ ਜੰਮਿਆ ਸੀ। ਤੇ ਦੋਨਾਂ ਨੇ ਇੱਕ ਸਮਝੌਤਾ ਕੀਤਾ ਸੀ ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕਰਿਆ ਸੀ। ਤੇ ਅੱਜ ਦੇ ਦਿਨ ਹੀ ਬਾਦਲ ਕਾ ਲਾਣਾ ਸਟੇਜਾਂ ਤੇ ਖੜ ਖੜ ਕੇ ਰਿੰਗ ਰਿੰਗ ਕੇ ਕਹਿ ਰਿਹਾ ਤੇ ਮਗਰਲੇ ਪਾਸੇ ਬੋਰਡ ਲੱਗਾ ਸੀ, ਸ਼ਹੀਦ ਦਾ ਉਹਨੂੰ ਦਰਜਾ ਦਿੱਤਾ ਗਿਆ ਸੀ। ਓਏ ਸੋਚ ਕੇ ਦੇਖੋ, ਮੈਂ ਕਹਿੰਦਾ ਸਾਡੇ ਜਿਹੜੇ ਨਾ ਇਹੋ ਜਿਹੇ ਮੈਂ ਕਿਹਾ ਘਟੀਆ ਆਗੂ ਸੀ, ਜਿਨ੍ਹਾਂ ਨੇ ਕੀ ਆ ਮੌਕਾ ਗਵਾਉਣ ਦਾ ਕੋਈ ਮੌਕਾ ਗਵਾਇਆ ਹੀ ਨਹੀਂ। ਮਤਲਬ ਤੁਸੀਂ ਸਾਰੇ ਸਮਝ ਗਏ ਹੋਵੋਗੇ, ਸਾਨੂੰ ਮੌਕੇ ਬਹੁਤ ਮਿਲੇ ਆ ਤੇ ਮੌਕਾ ਗਵਾਉਣ ਦਾ ਅਸੀਂ ਮੌਕਾ ਕਦੇ ਗਵਾਉਂਦੇ ਨਹੀਂ। 1947 ਚ ਵੀ, ਉਦੋਂ ਬਾਅਦ ਵੀ, ਤੇ ਖਾਸ ਤੌਰ ਤੇ 84 ਦੇ ਕਤਲੇਆਮ ਤੋਂ ਬਾਅਦ, ਨਵੰਬਰ ਦੇ ਦੰਗਿਆਂ ਤੋਂ ਬਾਅਦ, ਜਦੋਂ ਦੰਗੇ ਨਹੀਂ ਉਹਨੂੰ ਕਹਿ ਸਕਦੇ, ਮੈਂ ਵੀ ਮਾਫੀ ਚਾਹਣਾ, ਉਹ ਕੀ ਸੀਗਾ? ਨਸਲਕੁਸ਼ੀ ਸੀ ਸਿੱਖਾਂ ਦੀ। ਉਸ ਤੋਂ ਬਾਅਦ ਜਦੋਂ ਪੂਰੇ ਦੁਨੀਆ ਦੇ ਵਿੱਚ ਇੱਕ ਪ੍ਰੈਸ਼ਰ ਬਣ ਗਿਆ ਸੀ ਸਰਕਾਰ ਤੇ, ਸਰਕਾਰ ਦੀ ਤੋਏ ਤੋਏ ਹੋਈ ਜਾਂਦੀ ਸੀ, ਤੇ ਜਦੋਂ ਮੈਂ ਕਹਿਣਾ ਵੀ ਇੰਨਾ ਕੁ ਪ੍ਰੈਸ਼ਰ ਬਣਿਆ ਸੀ, ਇੰਟਰਨੈਸ਼ਨਲ ਕਮਿਊਨਿਟੀ, ਬਾਹਰ ਬੈਠੇ ਸਿੱਖਾਂ ਨੇ ਇਹੋ ਜਿਹਾ ਮਾਹੌਲ ਬਣਾ ਰੱਖਿਆ ਸੀ ਤੇ ਸੈਂਟਰ ਸਰਕਾਰ ਗੋਡੇ ਟੇਕੀ ਖੜੀ ਸੀ, ਉਦੋਂ ਗੋਡੇ ਟੇਕ ਕੇ ਆਇਆ ਸੀ ਆਹੀ ਹਰਚੰਦ ਸਿੰਘ ਲੌਂਗੋਵਾਲ। ਤੇ ਸਮਝੌਤਾ ਕੀ ਕਰਕੇ ਆਇਆ ਸੀ? ਸਾਰਿਆਂ ਨੂੰ ਸ਼ਾਇਦ ਪਤਾ ਹੋਊ, ਰਾਜੀਵ ਲੌਂਗੋਵਾਲ ਅਕੋਰਡ 24 ਜੁਲਾਈ 1985 ਨੂੰ ਪੰਜਾਬ ਦਾ ਕੀ ਹੈ, ਜਦੋਂ ਇੱਕ ਜਿਵੇਂ ਕਹਿੰਦੇ ਹੁੰਦੇ ਨਾ ਟੱਸ ਬਣਦੀ ਆ, ਉਹ ਟੱਸ ਨੂੰ ਭੰਨਣ ਵਾਲਾ ਬੰਦਾ ਕੌਣ ਸੀ? ਇਹੀ ਲੌਂਗੋਵਾਲ ਸੀ, ਹਰਚੰਦ ਸਿੰਘ ਲੌਂਗੋਵਾਲ, ਜਿਹਨੂੰ ਸੰਤ ਕਹਿਣ ਨੂੰ ਵੀ ਕੀ ਆ, ਲੋਕਾਂ ਨੇ ਸੰਤ ਦਾ ਉਹਨੂੰ ਦੇ ਰੱਖਿਆ। ਇੱਕ ਪਿੰਡ ਦੇ ਮੈਂ ਕਿ ਡੇਰੇ ਚੋਂ ਚੁੱਕ ਕੇ ਸਮਝ ਲਓ, ਇੱਕ ਅਨਪੜ੍ਹ ਬੰਦੇ ਨੂੰ ਚਾ ਕੇ ਉਸ ਥਾਂ ਤੇ ਪਹੁੰਚਾਇਆ। ਪਹਿਲੀ ਗੱਲ ਤਾਂ ਇਹ ਗੱਲ ਬਹੁਤ ਵਾਰੀ ਤੁਹਾਡੇ ਨਾਲ ਪਹਿਲਾਂ ਵੀ ਸਾਂਝੀ ਕੀਤੀ ਆ ਵੀ ਇੱਕ ਬੰਦਾ ਜਿਹਦੇ ਕੋਲੇ ਕੋਈ ਅਹੁਦਾ ਹੀ ਹੈ ਨਹੀਂ, ਉਹਦੇ ਨਾਲ ਸੈਂਟਰ ਆ ਕੇ ਸਮਝੌਤਾ ਕਰਦਾ। ਕਿਹੜਾ ਬੰਦਾ? ਜਿਹੜਾ ਇੱਕ ਸਟੇਟ ਦੀ ਕਿਸੇ ਪੋਲੀਟੀਕਲ ਪਾਰਟੀ ਦਾ ਮੁਖੀ ਮੰਨ ਲਓ ਬਣਾ ਰੱਖਿਆ ਸੀ, ਉਹ ਵੀ ਜਾਣਬੁੱਝ ਕੇ ਬਣਾਇਆ ਸੀ ਉਸ ਟਾਈਮ ਦੇ ਉੱਤੇ, ਮੁਖੀ ਬਣਾ ਰੱਖਿਆ ਸੀ। ਮੰਨ ਲਓ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਕੋਈ ਸੁਖਬੀਰ ਬਾਦਲ ਨਾਲ ਆ ਕੇ ਸਮਝੌਤਾ ਕਰ ਲੇ, ਅਕਾਲੀ ਦਲ ਦਾ ਪ੍ਰਧਾਨ ਸੀ, ਕੋਈ ਸਰਕਾਰ ਨਹੀਂ ਸੀ ਉਦੋਂ, ਉਹਦੇ ਨਾਲ ਆ ਕੇ ਕੀ ਆ ਪ੍ਰਧਾਨ ਮੰਤਰੀ ਜਿਵੇਂ ਮੋਦੀ ਆ ਕੇ ਸਮਝੌਤਾ ਕਰੇ, ਉਹਦਾ ਪੰਜਾਬ ਵਾਸਤੇ ਕੀ ਤਸਰਾ ਤੇ ਕੀ ਉਹਦੀ ਵੈਲਿਡਿਟੀ ਆ? ਉਹ ਰਾਜੀਵ ਲੌਂਗੋਵਾਲ ਸਮਝੌਤੇ ਨਾਲ ਐਡੀ ਕੁ ਬੁਰੀ ਸਾਡੇ ਨਾਲ ਕੀਤੀ ਗਈ ਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਓਏ ਇਸ ਗੱਲ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਜ ਉਹਨਾਂ ਨੂੰ ਸ਼ਹੀਦ ਸਾਡੇ ਸਿਰ ਤੇ ਥੋਪਿਆ ਜਾ ਰਿਹਾ, ਗੱਦਾਰਾਂ ਨੂੰ ਸ਼ਹੀਦ ਬਣਾ ਕੇ। ਹਰਚੰਦ ਸਿੰਘ ਲੌਂਗੋਵਾਲ ਨੂੰ ਫਿਰ ਮਾਰਨ ਵਾਲੇ ਗੱਦਾਰ ਹੋ ਗਏ, ਉਹਨੂੰ ਸ਼ਹੀਦ ਦਾ ਦਰਜਾ ਜੇ ਦਿੰਦੇ ਹੋ, ਪਰ ਉਹ ਬੰਦਾ ਜਿਹੜਾ ਅਕੋਰਡ ਕਰਕੇ ਆਇਆ ਸੀ, ਮੈਂ ਕਹਿੰਦਾ ਵੀ 84 ਦੇ ਵਿੱਚ ਜਿਹੜਾ ਸਾਡੇ ਕੀ ਆ ਗੁਰੂ ਘਰ ਢਾਹਿਆ ਗਏ ਸੀ, ਇੱਕ ਨਹੀਂ ਬਹੁਤ ਢਾਹੇ ਸੀ। ਮੈਂ ਕਹਿੰਦਾ ਉਹ ਗੁਰੂ ਘਰ ਜਿਹੜੇ ਕੀ ਆ ਮੇਨ ਸਾਡਾ ਕੀ ਆ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਗਿਆ ਸੀ, ਉਹਨੂੰ ਬਣਾਉਣ ਖਾਤਰ ਸੈਂਟਰ ਸਰਕਾਰਾਂ ਕਾਹਲੀਆਂ ਸੀ ਤੇ ਸਾਰੇ ਬਾਦਲ ਕਾ ਲਾਣਾ, ਟੌਹੜੇ ਕਾ ਲਾਣਾ, ਸਾਰੀ ਨਾਲ ਸਹਿਮਤੀ ਸੀ। ਤੇ ਸਾਰੇ ਅਸੀਂ ਜਾਣਦੇ ਇਹਨਾਂ ਨੇ ਕਿਵੇਂ ਚਿੱਠੀਆਂ ਪਾ ਕੇ, ਜਿਵੇਂ ਅਪ੍ਰੈਲ ਵਾਲੀ ਚਿੱਠੀ ਜਾਂਦੀ ਹੈ 84 ਦੇ ਵਿੱਚ, ਇਹਨਾਂ ਨੇ ਚਿੱਠੀਆਂ ਪਾ ਕੇ ਕਹਿਤਾ ਸੀ ਵੀ ਇਹ ਸਾਥੋਂ ਕੀ ਹੈ ਜਿਹੜਾ ਸਾਡੇ ਸਿਰ ਤੇ ਬੈਠਾ। ਉਹਨਾਂ ਨੇ ਕਿਹਨੂੰ ਕਿਹਾ ਸੀ?
ਸਾਰੇ ਜਾਣਦੇ ਹੋਵੋਗੇ, ਉਹਨਾਂ ਨੇ ਕੀ ਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਾਰੇ ਲਿਖੀ ਸ਼ਬਦਾਵਲੀ ਸੀ ਕਿ ਸਾਥੋਂ ਇਹ ਕੀ ਆ ਹਿਸਾਬ 'ਚ ਨਹੀਂ ਆਉਂਦਾ ਤੇ ਤੁਸੀਂ ਜਿਹੜਾ ਆਪਣੇ ਨਾਲ ਜਿਹੜੀ ਕਮਿਟਮੈਂਟ ਹੋਈ ਹੈ, ਜਿਵੇਂ ਤੁਸੀਂ ਕਰਨਾ ਅਟੈਕ ਕਰਦੇ ਹੋ। ਹੁਣ ਸਾਰੇ ਜਾਣਦੇ ਆ ਕਿ ਉਦੋਂ ਪਹਿਲਾਂ 2 ਦਰਜਨ ਮੀਟਿੰਗਾਂ ਕੀਤੀਆਂ ਇਹਨਾਂ ਸਾਰਿਆਂ ਨੇ ਰਲ ਕੇ, ਤੇ ਬਾਦਲ ਤਾਂ ਕੀ 84 ਵਾਲੇ ਉਦੋਂ ਪਹਿਲਾਂ ਨਿਕਲ ਗਿਆ ਸੀ ਉੱਥੋਂ, ਤੇ ਅੰਦਰ ਟੌਹੜਾ ਤੇ ਲੌਂਗੋਵਾਲ ਵਰਗੇ ਜਿਹੜੇ ਸੀਗੇ ਇਹ ਵੀ ਪਾਸੇ ਸਰਾਂ ਦੇ ਵਿੱਚ ਬੈਠੇ ਸੀ ਇੱਕ ਸੇਫ ਜਗ੍ਹਾ ਤੇ ਬੈਠ ਕੇ। ਇਹਨਾਂ ਨੇ ਜਿਹੜਾ ਸਾਰਾ ਉੱਥੇ ਮੰਜ਼ਰ ਵਾਪਰਿਆ ਸੀ ਸਾਰੇ ਜਾਣਦੇ ਆ। ਤੇ ਮੈਂ ਤੁਹਾਨੂੰ ਹੱਥ ਬੇਨਤੀ ਕਰਦਾ, ਉਹ ਚੀਜ਼ ਨੂੰ ਦਿਮਾਗ 'ਚ ਰੱਖ ਕੇ ਹੁਣ ਦੱਸਿਓ ਕਿ ਉਹ ਗੱਦਾਰ ਆ ਕਿ ਸ਼ਹੀਦ ਆ ਯਾਰ। ਤੇ ਇਹ ਸਾਰੇ ਉਹਨੂੰ ਕੀ ਆ ਸਾਡੇ ਸਿਰ ਤੇ ਥੋਪਣ ਨੂੰ ਫਿਰਦੇ ਆ। ਅੱਜ ਬਾਗੀ ਧੜਾ ਵੀ ਜਾ ਕੇ ਕੀ ਉਹਦੀਆਂ ਬਰਸੀਆਂ ਮਨਾਈ ਜਾਂਦਾ ਤੇ ਬਾਦਲ ਕਾਲਾਣਾ ਵੀ ਵਗ ਗਿਆ। ਫਿਰ ਉਹ ਬੰਦੇ ਮਾੜੇ ਸੀ ਜਿਨ੍ਹਾਂ ਨੇ ਕੀ ਆ ਉਸ ਬੰਦੇ ਤੇ ਅਟੈਕ ਕਰਕੇ ਉਹਨੂੰ ਕੀ ਆ ਸੋਧਾ ਲਾਇਆ ਸੀ, ਜਾਂ ਤਾਂ ਫਿਰ ਉਹ ਮਾੜੇ ਸੀ। ਇੱਕ ਪਾਸਾ ਕਲੀਅਰ ਜ਼ਰੂਰ ਕਰ ਦੇਣ, ਖਾਸ ਤੌਰ ਤੇ ਅਕਾਲੀ ਦਲ ਵਾਲੇ ਭਾਵੇਂ ਕਮੈਂਟ ਕਰਕੇ ਦੱਸ ਦੇਣ ਵੀ ਤੁਸੀਂ ਉਹਨੂੰ ਜਿਹੜੇ ਸਮਝੌਤੇ ਨੂੰ ਜਸਟੀਫਾਈ ਕਰਦੇ ਹੋ ਤੇ ਉਹਤੇ ਅਟੈਕ ਕਰਨ ਵਾਲੇ ਬੰਦੇ ਨੂੰ ਗਲਤ ਸਾਬਤ ਕਰਦੇ ਹੋ। ਸੋਚਣ ਵਾਲੀ ਗੱਲ ਆ, 2 ਲੱਖ ਮਰਜੀਵੜਿਆਂ ਦੀ ਫੌਜ ਤਿਆਰ ਕੀਤੀ ਗਈ ਸੀ ਅਕਾਲੀ ਦਲ ਵੱਲੋਂ ਤੇ ਜਾ ਕੇ ਗੋਡੇ ਕਦੋਂ ਟੇਕ ਕੇ ਆਏ ਸੀ? ਜਦੋਂ ਸਾਰੇ ਦੁਨੀਆ ਦਾ ਪ੍ਰੈਸ਼ਰ ਇਹਨਾਂ ਬਣ ਗਿਆ ਸੀ ਕਿ ਗੋਡੇ ਟੇਕਣੇ ਪੈਣੇ ਸੀ ਇਹਨਾਂ ਨੂੰ, ਤੇ ਉਦੋਂ ਗੋਡੇ ਟੇਕ ਕੇ ਕੌਣ ਆਇਆ ਸੀ? ਸਾਡੇ ਸਾਰਿਆਂ ਕੰਨੀਓਂ ਗੋਡੇ ਟੇਕ ਕੇ ਸੀ ਇਹੀ ਹਰਚੰਦ ਸਿੰਘ ਲੌਂਗੋਵਾਲ। ਇਸੇ ਕਰਕੇ ਇਹਨੂੰ ਸੋਧਾ ਲੱਗਿਆ ਸੀ, ਇੱਕ ਮਹੀਨਾ ਨਹੀਂ ਪਿਆ। ਉਦੋਂ ਬਾਅਦ 24 ਜੁਲਾਈ ਨੂੰ ਸਮਝੌਤਾ ਕਰਦਾ। ਤਾਂ ਹੀ ਕੀ ਇੱਕ ਗੱਲ ਪ੍ਰਚਲਿਤ ਸੀ, ਕਹਿੰਦੇ ਵੀ ਰਾਜੀਵ ਗਾਂਧੀ ਰਾਤ ਨੂੰ ਸੌਂਦਾ ਨਹੀਂ ਸੀ, ਕਹਿੰਦੇ ਬੁਲਟ ਪ੍ਰੂਫ ਜੈਕਟ ਪਾ ਕੇ ਸੌਂਦਾ ਸੀ, ਕਿਉਂਕਿ ਉਹਦੀ ਮਾਂ ਦਾ ਜਿਹੜਾ ਕੀ ਹਸ਼ਰ ਕੀਤਾ ਸੀ ਨਾ, ਆਪਾਂ ਸਾਰੇ ਹੀ ਜਾਣਦੇ ਆ। ਸਾਡੇ ਕੀ ਆ ਜਿਹੜੇ ਸੂਰਬੀਰ ਯੋਧੇ ਹੋਏ ਆ, ਬੇਅੰਤ ਵਰਗੇ ਕੀ ਆ, ਬੇਅੰਤ ਤੇ ਭਾਈ ਸਤਵੰਤ ਵਰਗਿਆਂ ਨੇ। ਤੇ ਮੈਂ ਕਹਿਣਾ ਵੀ ਉਹ ਸਾਰੀਆਂ ਚੀਜ਼ਾਂ ਤੋਂ ਡਰਦੇ ਕੰਬਦੇ ਸੌਂਦੇ ਸੀ, ਕਹਿੰਦੇ ਰਾਤ ਨੂੰ ਬੁਲਟ ਪ੍ਰੂਫ ਜੈਕਟ ਪਾ ਕੇ। ਤੇ ਉਸ ਤੋਂ ਬਾਅਦ ਵਾਪਰਿਆ ਕੀ? ਉਹੀ ਜੈਕਟ ਲਾ ਕੇ ਉਹਨੇ ਕੀ ਹਰਚੰਦ ਸਿੰਘ ਲੌਂਗੋਵਾਲ ਨੂੰ ਪਵਾਤੀ ਸੀ। ਕੀ ਹੈ, ਉਹਨੂੰ ਪਵਾ ਕੇ ਉਹਨੂੰ ਤੋਰਤਾ ਸੀ, ਕਹਿੰਦਾ ਵੀ ਜਾ ਬੱਚਾ ਚੜ੍ਹ ਜਾ ਸੂਲੀ। ਤੇ ਇਹੋ ਜਿਹੇ ਮੂਰਖ ਬੰਦਾ ਸਾਡੇ ਕੌਮ ਦਾ ਆਗੂ ਬਣ ਕੇ ਸਾਡੀ ਕੌਮ ਦੇ ਜਦੋਂ ਕੀ ਮੈਂ ਕਿ ਸਾਰੀ ਗੱਲ ਦਾਅ ਤੇ ਆਈ ਸੀ, ਉਹੀ ਗੱਲ ਆ ਵੀ ਮੌਕਾ ਗਵਾਉਣ ਦਾ ਇੱਕ ਮੌਕਾ ਗਵਾ ਕੇ ਆਇਆ, ਠੀਕ ਹੈ ਨਾ? ਵੀ ਉਹ ਜਿੰਨੇ ਵਾਰ ਸਾਨੂੰ ਮੌਕਾ ਮਿਲਿਆ ਉਹਦੇ ਮਾਹਰ ਜਿਹੜੇ ਮੈਂ ਕਿ ਆਗੂ ਉਹਨਾਂ 'ਚ ਵੀ ਇਹਨੇ ਆਪਦਾ ਨਾਂ ਲਿਖਾਇਆ। ਇਹ ਤੋਂ ਬਾਅਦ ਪ੍ਰੈਸ਼ਰ ਸਾਡਾ ਬਣ ਨਹੀਂ ਸਕਦਾ ਸੀ। ਕਿੰਨੇ ਸ਼ਹੀਦ, ਕਿੰਨੀਆਂ ਇੱਜ਼ਤਾਂ ਸਾਡੀਆਂ ਦਿੱਲੀ 'ਚ ਰੋਲਤੀਆਂ ਉਹਨਾਂ ਨੇ। ਉਹ ਕਿੱਡੇ ਕੋਹ ਕੋਹ ਕੇ ਸਾਡੇ ਕੀ ਆ ਨੌਜਵਾਨ ਸ਼ਹੀਦ ਕੀਤੇ ਗਏ ਸੀ। ਉਹਨਾਂ ਸ਼ਹੀਦਾਂ ਦਾ ਸਾਰਿਆਂ ਦੀ ਸ਼ਹੀਦੀ ਦਾ ਮੁੱਲ ਕੀ ਵੱਟ ਕੇ ਆਇਆ? ਜਿੱਥੋਂ ਧਰਮ ਯੁੱਧ ਮੋਰਚਾ ਸ਼ੁਰੂ ਹੋਇਆ ਸੀ, ਕਿੱਥੋਂ ਹੋਇਆ ਸੀ? SYL ਤੋਂ। ਉਹ SYL ਬਣਾਉਣ ਦੀ ਪ੍ਰਵਾਨਗੀ ਦੇ ਆਇਆ ਸੀ ਇਹੀ ਹਰਚੰਦ ਸਿੰਘ ਲੌਂਗੋਵਾਲ। ਕੀ ਕਹਿੰਦਾ ਸੀ? ਕਹਿੰਦਾ ਤੁਹਾਨੂੰ 15 ਅਗਸਤ 1986 ਨੂੰ ਤੁਹਾਨੂੰ ਕਹਿੰਦਾ ਸਾਰੀ ਨਹਿਰ ਤਿਆਰ ਕਰਕੇ ਦੇ ਦਿਆਂਗੇ। ਇਹੀ ਹਰਚੰਦ ਸਿੰਘ ਲੌਂਗੋਵਾਲ ਉਸ ਰਾਜੀਵ ਲੌਂਗੋਵਾਲ ਅਕੋਰਡ 'ਚ ਕਰਕੇ ਆਇਆ ਸੀ। ਤੇ ਨਾਲ ਚੰਡੀਗੜ੍ਹ ਕਹਿੰਦੇ ਤੁਹਾਨੂੰ ਦਿਆਂਗੇ, 26 ਜਨਵਰੀ 1986 ਨੂੰ ਦੇਤਾ। ਫਿਰ ਉਦੋਂ ਬਾਅਦ ਬਰਨਾਲੇ ਵਰਗੇ ਜਿਹੜੇ ਕੀ ਆ ਨਾਲ ਰਲੇ ਵੇ ਸੀਗੇ ਦੋ, ਮੈਂ ਕਿ ਮੇਨ ਜਿਹੜੇ ਸੀ ਬਰਨਾਲਾ ਤੇ ਇੱਕ ਕੀ ਆ ਬਲਵੰਤ ਸਿੰਘ ਜਿਹੜਾ ਫਾਈਨਾਂਸ ਮਿਨਿਸਟਰ, ਉਹਨੂੰ ਵੀ ਬਾਅਦ 'ਚ ਸੋਧਾ ਲੱਗਿਆ ਸੀ। ਉਹ ਬੰਦੇ ਨਾਲ ਰਲ ਕੇ ਸਮਝੌਤਾ ਕਰਕੇ ਆਏ ਸੀ, ਠੀਕ ਹੈ, ਨਾਲ ਰਲੇ ਸੀ। ਬਾਦਲ ਤੇ ਟੌਹੜਾ ਪਾਸੇ ਰੱਖੇ ਗਏ ਸੀ, ਪਰ ਇਹ ਵੀ ਕੀ ਆ ਇਹਨਾਂ ਨੇ ਵੀ ਲੁੱਚਪਣਾ ਕੀਤਾ ਸੀ ਜਾਣ ਬੁੱਝ ਕੇ। ਉਦੋਂ ਬਾਅਦ ਪਾਸੇ ਵੀ ਰਹੇ, ਪਰ ਜਦੋਂ ਦੇਖਿਆ ਕਿ ਜਦੋਂ ਵਾਪਸ ਆ ਗਿਆ ਸੀ, ਸਮਝੌਤਾ ਕਰਿਆ ਸੀ, ਉਦੋਂ ਬਾਅਦ ਫੇਰ ਜਿਸ ਦਿਨ ਕੀ ਆ 20 ਤਰੀਕ ਨੂੰ ਉਹਨੂੰ ਗੋਲੀ ਮਾਰੀ ਜਾਂਦੀ ਆ, ਉਸ ਤੋਂ ਪਹਿਲਾਂ ਉਹ ਮੀਟਿੰਗ ਕਰਕੇ ਆਇਆ ਬਾਦਲ ਤੇ ਟੌਹੜੇ ਨਾਲ, ਕਿਉਂਕਿ ਉਹਨੂੰ SGPC ਚਾਹੀਦੀ ਸੀ ਤੇ ਉਹਨੂੰ ਸਰਕਾਰ ਚਾਹੀਦੀ ਸੀ, ਮੁੱਖ ਮੰਤਰੀ ਦੀ ਕੁਰਸੀ ਦੀਂਹਦੀ ਸੀ। ਦੋਨੇ ਸਮਝੌਤਾ ਕਰ ਗਏ ਸੀ, ਬਾਦਲ ਕੇ ਵੀ ਮੈਂ ਕਿ ਨਾਲ ਤੇ ਦੂਜਾ ਟੌਹੜਾ ਐਸਜੀਪੀਸੀ ਪਿੱਛੇ ਕਰ ਗਿਆ ਸੀ। ਪਰ ਅਖੀਰ ਨੂੰ ਮੁੱਖ ਮੰਤਰੀ ਫਿਰ ਕੌਣ ਬਣਿਆ ਜਦੋਂ ਮਰਡਰ ਹੋ ਗਿਆ ਫਿਰ ਇਹ, ਕਿਉਂਕਿ ਡਰਪੋਕ ਬਿਰਤੀ ਦੇ ਹੈਗੇ ਆ। ਉਦੋਂ ਬਾਅਦ ਫਿਰ ਬਰਨਾਲਾ, ਜਿਹੜਾ ਕਿਸੇ ਕੱਦ ਦਾ ਬੁੱਤ ਦਾ ਲੀਡਰ ਹੀ ਹੈ ਨਹੀਂ ਸੀ, ਉਹ ਮੁੱਖ ਮੰਤਰੀ ਬਣਿਆ ਤੇ ਉਸ ਬੰਦੇ ਨੇ ਫਿਰ ਕੀ ਕੁਝ ਕਰਾਇਆ, ਉਹ ਤੁਸੀਂ ਸਾਰੇ ਬਿਹਤਰ ਜਾਣਦੇ ਹੋ। ਉਦੋਂ ਬਾਅਦ ਕੀ ਆ, ਅਟੈਕ ਵੀ ਹੁੰਦਾ, 30 ਅਪ੍ਰੈਲ 1986 ਨੂੰ ਅਟੈਕ ਹੁੰਦਾ, ਉਦੋਂ ਮੁੱਖ ਮੰਤਰੀ ਬਰਨਾਲਾ ਸੀ। ਉਦੋਂ ਪਹਿਲਾਂ 4 ਫਰਵਰੀ 1900 ਜਿਹੜਾ 86 ਨੂੰ ਨਕੋਦਰ ਕਾਂਡ ਵਾਪਰਦਾ, ਉਦੋਂ ਮੁੱਖ ਮੰਤਰੀ ਕੌਣ ਸੀ? ਉਦੋਂ ਵੀ ਬਰਨਾਲਾ ਸੀ। ਰਬੈਰੋ ਨੂੰ ਪੰਜਾਬ 'ਚ ਸੱਦਣ ਵਾਲਾ ਵੀ ਬਰਨਾਲਾ ਸੀ। ਇਸੇ ਕਰਕੇ ਉਹਨੂੰ ਕੀ ਅਕਾਲ ਤਖਤ ਤੇ ਸਜ਼ਾ ਦਿੱਤੀ ਗਈ ਸੀ, ਤਲਬ ਕੀਤਾ ਗਿਆ ਸੀਗਾ। ਐਸਵਾਈਐਲ ਕੀ ਆ ਬਣਾਉਣ ਖਾਤਰ ਵੀ ਜਿਹੜਾ ਸਮਝੌਤਾ ਹੋਇਆ, ਉਹਦੇ ਮੁਤਾਬਕ ਉਦੋਂ ਬਾਅਦ ਮੁੱਖ ਮੰਤਰੀ ਬਣਨ ਤੋਂ ਬਾਅਦ ਇੱਕ ਮਹੀਨਾ ਬਾਅਦ ਮੁੱਖ ਮੰਤਰੀ ਬਣਦਾ 85 'ਚ, ਤੇ ਉਦੋਂ ਐਸਵਾਈਐਲ ਬਣਾਉਣ ਪਿੱਛੇ ਵੀ ਕੋਸ਼ਿਸ਼ਾਂ ਜਾਰੀ ਰਹੀਆਂ ਉਹਦੀਆਂ। ਇਹ ਗੱਲਾਂ ਨੂੰ ਦਿਮਾਗ 'ਚ ਰੱਖ ਕੇ ਯਾਰ ਦੱਸਿਓ ਮੈਨੂੰ, ਉਹ ਗੱਦਾਰ ਸੀ? ਕਮੈਂਟ ਬਾਕਸ 'ਚ ਜ਼ਰੂਰ ਲਿਖ ਦਿਓ ਜਿੰਨਾ ਕੁ ਨੇ ਸੁਣਿਆ, ਚੁੱਪ ਨਾ ਕਰਿਓ ਯਾਰ। ਜੇ ਤੁਹਾਨੂੰ ਸ਼ਹੀਦ ਕਹਿੰਦੇ ਹੋ ਉਹਨੂੰ ਤਾਂ ਸ਼ਹੀਦ ਲਿਖੋ, ਜੇ ਗੱਦਾਰ ਕਹਿੰਦੇ ਹੋ ਤਾਂ ਗੱਦਾਰ ਲਿਖ ਕੇ ਫਿਰ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਇਹ ਚੀਜ਼ ਦੀ ਅਵੇਅਰਨੈਸ ਸਾਡੇ ਲੋਕਾਂ ਨੂੰ ਜ਼ਰੂਰ ਹੋ ਜਾਏ। ਤੇ ਖਾਸ ਤੌਰ ਤੇ ਅਕਾਲੀ ਦਲ ਦੇ ਜਿਹੜੇ ਫੀਲੇ ਨੇ, ਮੈਂ ਕਹਿਣਾ ਵੀ ਆਪਦੇ ਲੀਡਰ ਤੋਂ ਇਹ ਪੁੱਛ ਲਓ ਵੀ ਤੁਸੀਂ ਯਾਰ ਉਹਨਾਂ ਬੰਦਿਆਂ ਨੂੰ ਮੰਨਦੇ ਕੀ ਹੋ? ਸ਼ਹੀਦ ਮੰਨਦੇ ਹੋ ਲੌਂਗੋਵਾਲ ਵਰਗਿਆਂ ਨੂੰ, ਜਾਂ ਉਹਨਾਂ ਨੂੰ ਕੌਮ ਦੇ ਗੱਦਾਰ ਮੰਨਦੇ ਹੋ? ਕਿਉਂਕਿ ਤੁਸੀਂ ਨਾਲ ਉਹਨਾਂ ਟਾਈਮਾਂ 'ਚ ਰਲੇ ਵੀ ਸੀ। ਤੁਹਾਡਾ ਸਮਝੌਤਾ ਇੱਕ ਦਿਨ ਪਹਿਲਾਂ ਹੁੰਦਾ ਉਹਦੀ, ਜਿੱਦੇ ਮੈਂ ਕਿ ਕੀ ਆ ਗੋਲੀ ਮਾਰ ਕੇ ਉਹਨੂੰ ਸੋਧਾ ਲਾਇਆ ਗਿਆ, ਤੁਸੀਂ ਸਮਝੌਤਾ ਕਰਿਆ ਸੀ ਉਸੇ ਦਿਨ ਹੀ। ਉਦੋਂ ਪਹਿਲਾਂ ਤੁਹਾਡੇ ਨਾਲ ਮੀਟਿੰਗਾਂ ਹੋਈਆਂ ਸੀ ਉਹਨਾਂ ਦੀਆਂ, ਕਿਉਂਕਿ ਕੁਰਸੀ ਦੇ ਮਾਰੇ ਹਰ ਕੁਛ ਕੀ ਹੈ ਵੇਚਣ ਨੂੰ ਤੁਸੀਂ ਤਿਆਰ ਹੋ। ਤੇ ਸਾਰਿਆਂ ਨੂੰ ਮੈਂ ਇਹੀ ਕਹਿਣਾ ਕਿ ਇਹ ਬੰਦੇ ਨੇ ਰਾਜੀਵ ਲੌਂਗੋਵਾਲ ਸਮਝੌਤੇ ਦੀਆਂ 11 ਮੱਦਾਂ ਸੀ, ਜਿਨ੍ਹਾਂ 'ਚ ਪੰਜਾਬ ਦੇ ਹੱਕ ਸਾਰੇ ਕੀ ਆ ਇਹਨਾਂ ਨੇ ਉਹਨਾਂ ਕੋਲੇ ਗਹਿਣੇ ਧਰਤੇ ਸੀ। ਮੈਂ ਕਿ ਜਮਾਂ ਨਿਵੇਂ ਹੋਇਆਂ ਨੂੰ ਤੇ ਮੂਹਰੇ ਆਪ ਨਿਮ ਕੇ ਆਇਆ ਸੀ ਤੇ ਸਾਰੇ ਸਿੱਖਾਂ ਦੀ ਪਿੱਠ 'ਚ ਛੁਰਾ ਮਾਰਨ ਵਾਲਾ ਇਹ ਹਰਚੰਦ ਸਿੰਘ ਲੌਂਗੋਵਾਲ ਸੀ, ਜਿਹਨੂੰ ਸੰਤ ਕਹਿ ਕੇ ਬਾਰ-ਬਾਰ ਅੱਜ ਸਟੇਜਾਂ ਤੋਂ ਬੋਲਿਆ ਗਿਆ। ਤੇ ਮੈਂ ਕਹਿਣਾ ਵੀ ਅੱਜ ਮੌਕੇ ਦੀ ਸਰਕਾਰ ਦੇ ਪੱਖ ਮੱਕੇ ਕਿ ਇਸ਼ਤਿਹਾਰ ਲੱਗੇ ਹੋਏ ਆ ਯਾਰ, ਉਹ ਵੀ ਸੋਚਣ ਲੱਗਾ, ਸਰਕਾਰਾਂ ਨੂੰ ਵੀ ਇਹ ਗੱਲ ਸਪਸ਼ਟ ਕਰਨੀ ਚਾਹੀਦੀ ਹੈ। ਮੈਂ ਭਗਵੰਤ ਮਾਨ ਤੇ ਉਹਦੇ ਲੱਗੇ ਹੋਏ ਅੱਜ ਪੋਸਟਰ, ਸਰਕਾਰ ਨੇ ਤਾਂ ਨਹੀਂ ਲਾਏ, ਪਰ ਉਸ ਏਰੀਏ 'ਚ, ਲੌਂਗੋਵਾਲ ਏਰੀਏ 'ਚ ਮੈਂ ਕਿ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਆ ਨਾ, ਉਹਨਾਂ ਦੀ ਪਾਰਟੀ ਦੇ ਵਰਕਰ, ਉਹਨਾਂ ਨੇ ਉਹਦੇ ਲਾਏ ਹੋਏ ਆ। ਤੇ ਉਸ ਏਰੀਏ ਜਿਹੜਾ ਮੁੱਖ ਮਾ ਕੇ ਆਪਣਾ ਮੰਤਰੀ ਵੀ ਬਣਿਆ ਹੋਇਆ, ਉਹਦੇ ਵੀ ਨਾਲ ਪੋਸਟਰ ਲਾ ਕੇ ਹਰਚੰਦ ਸਿੰਘ ਲੌਂਗੋਵਾਲ ਨੂੰ ਸ਼ਹੀਦ ਦਾ ਦਰਜਾ ਦੇ ਕੇ ਪੋਸਟਰ ਲਾਏ ਹੋਏ ਆ। ਘੱਟ ਤੋਂ ਘੱਟ ਸਰਕਾਰਾਂ ਵੀ ਇਹ ਚੀਜ਼ ਸਪਸ਼ਟ ਜ਼ਰੂਰ ਕਰ ਦੇਣ ਕਿ ਤੁਸੀਂ ਉਹਨੂੰ ਸ਼ਹੀਦ ਕਹਿੰਦੇ ਹੋ ਜਾਂ ਤੁਹਾਡੇ ਜਿਹੜੇ ਥੱਲੜੇ ਚਮਚੇ ਆ, ਜਿਹੜੇ ਬੇਸਮਝ ਨੇ, ਕਿਉਂਕਿ ਮੈਂ ਜ਼ਿਆਦਾਤਰ ਇਹਨਾਂ ਦੇ ਦੇਖਿਆ ਬੰਦਿਆਂ ਨੇ ਮੂੰਹ ਚੱਕ ਕੇ ਉਹ ਲਵਾ ਰੱਖੇ ਆ। ਮੈਂ ਕਹਿੰਦਾ ਜਦੋਂ ਚੁੱਪ ਹੀ ਕਰ ਜਾਂਦੇ, ਕੱਖ ਵੀ ਨਾ ਕਰਦੇ। ਇਹਨਾਂ ਨੇ ਤਾਂ ਸ਼ਹੀਦ ਕਹਿਣਾ ਹੀ ਕਹਿਣਾ, ਕਿਉਂਕਿ ਅਕਾਲੀ ਦਲ ਜਿਹੜਾ ਸੀਗਾ ਉਸ ਟਾਈਮ ਦੇ ਵਿੱਚ ਉਹਨਾਂ ਦਾ ਆਗੂ ਸੀ ਉਹ, ਜਿਹੜਾ ਪੰਜਾਬ ਦੀ ਪਿੱਠ 'ਚ ਛੁਰਾ ਮਾਰ ਕੇ ਆਇਆ ਸੀ। ਤੇ ਛੁਰਾ ਮਾਰਨ ਵਾਲੇ ਲੋਕ ਤਾਂ ਉਹਦੇ ਗੁਣ ਗਾਉਣਗੇ, ਤੁਸੀਂ ਕਿਉਂ ਗੁਣ ਗਾਉਣੇ ਹੋ? ਜਿਹੜੀ ਮੌਜੂਦਾ ਸਰਕਾਰ ਨੂੰ ਮੈਂ ਪੁੱਛਦਾ, ਅਮਨ ਅਰੋੜੇ ਦਾ ਮਾ ਕੇ ਕੀ ਆ, ਉਹਦੇ 'ਚ ਨਾਲ ਪੋਸਟਰ ਲੱਗੇ ਆ ਹਰਚੰਦ ਸਿੰਘ ਲੌਂਗੋਵਾਲ ਨੂੰ ਸ਼ਹੀਦ ਦਾ ਦਰਜਾ ਦੇ ਕੇ ਅੱਜ ਪੰਜਾਬੀ ਟ੍ਰਿਬਿਊਨ ਅਖਬਾਰ ਭਰ ਰੱਖਿਆ। ਸ਼ਰਮ ਕਰਨ ਤੇ ਲੀਡਰ ਵੀ ਸ਼ਰਮ ਕਰਨ ਤੇ ਅਕਾਲੀ ਦਲ ਦੇ ਵਰਕਰ ਸਵਾਲ ਕਰਨ ਕਿੰਨਾਂ ਨੂੰ, ਆਪਦੇ ਆਗੂਆਂ ਨੂੰ ਪੁੱਛ ਜ਼ਰੂਰ ਲੈਣਾ ਕਿ ਇਹਨੂੰ ਸ਼ਹੀਦ ਕਹਿੰਦੇ ਹੋ ਯਾਰ ਤੁਸੀਂ ਹਰਚੰਦ ਸਿੰਘ ਲੌਂਗੋਵਾਲ ਨੂੰ, ਤੇ ਉਹਦੀ ਕੀਤੀ ਸੀ ਜਿਹੜੀ ਉਹ ਸਾਰੀ ਤੁਸੀਂ ਕੀ ਆ ਪੜ੍ਹ ਜ਼ਰੂਰ ਲਿਓ।
ਮੈਂ ਕਿਹਾ ਉਹਨੇ ਕਿਵੇਂ ਸਮਝੌਤਾ ਕੀਤਾ ਸੀ ਪੰਜਾਬ ਵਾਸਤੇ, ਉਹ ਬੰਦੇ ਨੇ ਕੀ ਲਿਆ ਸੀ ਤੇ ਉਹਦਾ ਡੈਜ਼ਿਗਨੇਸ਼ਨ ਕੀ ਸੀ? ਬਿਨਾਂ ਉਸ ਤੋਂ ਕੀ ਆ, ਉਹਨੇ ਪੰਜਾਬ ਦੀ ਪਿੱਠ 'ਚ ਇੱਕ ਛੁਰਾ ਮਾਰਿਆ ਸੀ। ਬੜੇ ਬੰਦੇ ਅੱਜ ਬੁੱਧੀਜੀਵੀ ਕਹੀ ਜਾਂਦਾ ਸੀ, ਕਹਿੰਦਾ ਵੀ ਇਹ ਪੰਜਾਬ ਦੇ ਨਾਲ ਰਿਟਨ ਪਹਿਲਾ ਐਗਰੀਮੈਂਟ ਹੋਇਆ ਜੀ, ਫਲਾਨਾ ਹੋਇਆ ਸਿੱਖਾਂ ਨਾਲ। ਸਮਝੌਤਾ ਤਾਂ ਰਣਜੀਤ ਸਿੰਘ ਨੇ ਕੀਤਾ ਸੀ, ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਨਾਲ ਕੀਤਾ ਸੀ, ਜਿਹੜੀ ਸੰਧੀ ਹੋਈ ਸੀ, ਤੇ ਉਹਨਾਂ ਨੂੰ ਸਤਲੁਜ ਤੋਂ ਪਾਰ ਟੱਪੇ ਨਹੀਂ ਸੀ ਅਗਲੇ। ਤੇ ਸਾਡੇ ਵਾਲੇ ਜਿਹੜਾ ਸਮਝੌਤਾ ਕਰਕੇ ਆਏ ਸੀ, SYL complete ਕਰਕੇ ਦੇਣ ਦਾ ਆਏ ਸੀ। ਆਲ ਇੰਡੀਆ ਗੁਰਦੁਆਰਾ ਐਕਟ ਕਹਿਣਾ ਤੁਹਾਡਾ ਕੀ ਹੈ, ਬਣਾਵਾਂਗੇ, ਸਾਰਿਆਂ ਦੇ ਕਮੇਟੀਆਂ ਬਣਾਉਣ ਵਾਸਤੇ ਸਹਿਮਤੀ ਦਿੱਤੀ ਸੀ, ਬਣਾਇਆ ਕੱਖ ਨਹੀਂ ਸੀ ਉਹਨਾਂ ਨੇ। ਤੇ ਆਪਣੇ ਵਾਲੇ ਸਾਰਾ ਕੁਝ ਕੀ ਆ ਦੇਣ ਨੂੰ ਮੰਨ ਕੇ ਆ ਗਏ ਸੀ। ਤੇ ਮੰਨੇ ਉਦੋਂ ਸੀ ਜਦੋਂ ਕੀ ਆ ਨਿਵੇਂ ਵੇ ਉਹ ਸੀਗੇ ਤੇ ਜਦੋਂ ਝੁਕੇ ਵੇ ਉਹ ਸੀ। ਤੇ ਸਾਡਾ ਉਦੋਂ ਸਿਰਫ ਕੀ ਆ ਇੱਕੋ ਹੀ ਮਾ ਕੇ ਜ਼ਬਰਦਸਤ ਮੌਕਾ ਆਜ਼ਾਦੀ ਤੋਂ ਬਾਅਦ ਸਾਡੇ ਹੱਥ ਆਇਆ ਸੀ, ਜਿਹਨੂੰ ਗਵਾਉਣ ਵਾਲਾ ਹਰਚੰਦ ਸਿੰਘ ਲੌਂਗੋਵਾਲ ਗੱਦਾਰ ਆ। ਜੇ ਗੱਦਾਰ ਮੰਨਦੇ ਹੋ ਤਾਂ ਪੋਸਟ ਸ਼ੇਅਰ ਜ਼ਰੂਰ ਕਰਿਓ।